ਕਿਹਾ ਜਾਂਦਾ ਹੈ ਕਿ ਪੰਜਾਬ ਦਾ ਜੋ ਯੂਥ ਹੈ, ਉਹ ਬਹੁਤੇ ਚੰਗੇ ਰਾਹ ਨਹੀਂ ਜਾ ਰਿਹਾ, ਚਾਹੇ ਉਹਦੇ ਵਿੱਚ ਨਸ਼ੇ ਦੀ ਗੱਲ ਹੋ ਜਾਵੇ, ਚਾਹੇ ਉਹਦੇ ਵਿੱਚ ਅੱਜ ਕੱਲ੍ਹ ਲੁੱਟਾਂ ਖੋਹਾਂ ਦੀ ਗੱਲ ਹੋ ਜਾਵੇ। ਉਸ ਸਥਿਤੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਤਾਂ ਉਸ ਨਾਲ ਵਿਚਰਦੇ ਹੋ, ਇਸ ਤਰ੍ਹਾਂ ਦੇ ਐਲੀਮੈਂਟਸ ਨਾਲ ਵਿਚਰਦੇ ਹੋ ਰੋਜ਼ਾਨਾ ਜ਼ਿੰਦਗੀ 'ਚ, ਆਪਣੇ ਕੰਮ 'ਚ ਵੀ, ਤੇ ਕਿਉਂਕਿ ਤੁਸੀਂ ਇੰਨਾ ਡੈਪਥ 'ਚ ਚੀਜ਼ਾਂ 'ਤੇ ਗਏ ਹੋ, ਕਿਵੇਂ ਉਸ ਨੂੰ ਦੇਖਦੇ ਹੋ ਕਿ ਕਿਵੇਂ ਇਹਦਾ ਹੱਲ ਕੀਤਾ ਜਾ ਸਕਦਾ ਹੈ?
ਇਹਦਾ ਹੱਲ ਬੇਸਿਕਲੀ ਤਾਂ ਸਹਿਜ 'ਚ ਪਿਆ ਔਰ ਬਹੁਤ ਈਜ਼ੀ ਇੱਕ ਫਿਨੋਮੀਨਾ ਹੈਗਾ ਕਿ ਉੱਥੇ ਹੀ ਮੁੜ ਘਿੜ ਕੇ ਉੱਥੇ ਹੀ ਆਉਣਾ ਪਏਗਾ। ਉਹਨਾਂ ਦੀ ਮਨੋਸਥਿਤੀ ਨੂੰ ਸਮਝਣ ਵਾਲੇ ਅਦਾਰੇ ਨਹੀਂ ਹੈਗੇ, ਉਸ ਮਨੋਸਥਿਤੀ ਨੂੰ ਸਮਝ ਕੇ ਉਹਨੂੰ ਟੈਕਲ ਕਰਨ ਵਾਲੇ ਅਦਾਰੇ ਨਹੀਂ ਹੈਗੇ, ਔਰ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆ, ਉਹ ਹੋਣਾ ਵੀ ਨਹੀਂ ਚਾਹੁੰਦਾ। ਤੁਸੀਂ ਠੀਕ ਕਿਹਨੂੰ ਕਰ ਸਕਦੇ, ਪੜ੍ਹਾ ਕਿਹਨੂੰ ਸਕਦੇ ਜਿਹੜਾ ਪੜ੍ਹਨਾ ਚਾਹੁੰਦਾ? ਤੂੰ ਠੀਕ ਕਿਹਨੂੰ ਕਰ ਸਕਦੇ ਜਿਹੜਾ ਠੀਕ ਹੋਣਾ ਚਾਹੁੰਦਾ? ਸੋ ਇਹ ਦੋਨੇ ਪਾਸੇ ਹੀ ਆ। ਨਾ ਤਾਂ ਸਾਡਾ ਕ੍ਰਿਮੀਨਲ ਠੀਕ ਹੋਣਾ ਚਾਹੁੰਦਾ ਹੈ, ਠੀਕ ਹੈ ਨਹੀਂ, ਉਹਨੂੰ ਐ ਨਹੀਂ ਲੱਗਦਾ, ਉਹਨੂੰ ਤਾਂ ਇੱਕ ਹੈਬਿਟ ਹੀ ਇੱਦਾਂ ਦੀ ਪੈ ਗਈ ਹੈ, ਹੈਬਿਟ ਹੀ ਇੱਦਾਂ ਦੀ ਪੈ ਗਈ ਆ ਕਿ ਉਹਦਾ ਹੱਲ ਜੇ ਕੋਈ ਕਰ ਸਕਦਾ ਤਾਂ ਮਾਨਸਿਕ ਤੌਰ ਤੇ ਕੀਤਾ ਜਾ ਸਕਦਾ ਹੈ, ਔਰ ਮਾਨਸਿਕ ਤੌਰ ਤੇ ਕੋਈ ਏਜੰਸੀ ਹੈ ਨਹੀਂ ਸਾਡੇ ਕੋਲੇ ਉਹਨੂੰ ਉੱਥੋਂ ਕੱਢਣ ਲਈ। ਔਰ ਸੈਕੰਡ, ਜੇਲ੍ਹਾਂ ਦਾ ਨਾਂ ਅਸੀਂ ਬਦਲ ਕੇ ਸੁਧਾਰ ਘਰ ਰੱਖ ਰਹੇ ਹਾਂ, ਰੱਖ ਦਿੱਤਾ ਹੋਇਆ। ਇਹ ਤਾਂ ਅਸੀਂ ਨਾਮ ਬਦਲੀ 'ਚ ਸਾਡੀ ਪੋਲਿਟਿਕਸ ਚੱਲ ਰਹੀ ਹੈ, ਔਰ ਸਾਡਾ ਜਿਹੜਾ ਅੱਜ ਦੀ ਡੈਮੋਕ੍ਰੇਸੀ ਹੈ ਉੱਥੇ ਜੀ ਰਹੀ ਹੈ। ਡੈਮੋਕ੍ਰੇਸੀ ਦੇ ਆਪਣੇ ਆਪਣੇ ਲਿਮੀਟੇਸ਼ਨ ਜਾਂ ਆਪਣੇ ਡਰਾਬੈਕਸ ਨੇ, ਉੱਥੇ ਪ੍ਰੋਬਲਮ ਹੈ। ਜਿਨ੍ਹਾਂ ਨੇ ਕਰਨਾ ਹੈ, ਜਿਨ੍ਹਾਂ ਨੇ ਇਹਦੇ ਥਾਟ ਲੈ ਕੇ ਸੋਚਣਾ ਹੈ ਔਰ ਜਿਨ੍ਹਾਂ ਨੇ ਲੈਣਾ ਹੈ, ਦੋ ਹੀ ਪਾਰਟਨਰ ਨੇ ਉਹਦੇ, ਕਿਉਂਕਿ ਜਦੋਂ ਤੱਕ ਲੈਣ ਵਾਲਾ ਤਿਆਰ ਨਹੀਂ ਨਾ, ਦੇਣ ਵਾਲਾ ਕੋਈ ਮਰਜ਼ੀ ਦੇਈ ਜਾਵੇ, ਉੱਥੇ ਕੁਝ ਨਹੀਂ ਹੋਣਾ।
ਟੂ ਵੇ ਪ੍ਰੋਸੈਸ ਹੋਣਾ ਚਾਹੀਦਾ।
ਇਹਦਾ ਟੂ ਵੇ ਪ੍ਰੋਸੈਸ ਆ। ਇਸ ਚੀਜ਼ ਨੂੰ ਸਭ ਤੋਂ ਪਹਿਲਾਂ ਬਿਮਾਰ ਆਦਮੀ ਨੂੰ ਮੰਨਣਾ ਪੈਣਾ ਕਿ ਮੈਂ ਬਿਮਾਰ ਆ, ਪਾਗਲ ਆਦਮੀ ਨੂੰ ਇਹ ਕਹਿਣਾ ਪੈਣਾ ਵੀ ਮੈਨੂੰ ਦਵਾਈ ਦੀ ਲੋੜ ਆ, ਤੇ ਉੱਥੇ ਹੋ ਨਹੀਂ ਰਿਹਾ ਇਦਾਂ ਦਾ ਕੁਝ ਵੀ। ਨਾ ਤਾਂ ਪੇਰੈਂਟਸ ਕਹਿ ਰਹੇ ਨੇ ਵੀ ਮੇਰਾ ਮੁੰਡਾ, ਮੈਂ ਭੁਗਤਦਾ ਰੋਜ਼, ਕੋਈ ਪੇਰੈਂਟਸ ਨਹੀਂ ਦੱਸ ਕੇ ਰਾਜੀ ਕਿ ਮੇਰਾ ਮੁੰਡਾ ਨਸ਼ੇੜੀ ਹੈ। ਉਦੋਂ ਦੱਸਦੇ ਨੇ ਉਹ ਜਦੋਂ ਉਹ ਮਰਨ ਲੱਗਾ ਹੁੰਦਾ,
ਜਦੋਂ ਕੋਈ ਰਾਹ ਨਹੀਂ ਬਚਦਾ।
ਜਦੋਂ ਸ਼ੁਰੂ ਹੁੰਦਾ ਉਹਨੂੰ ਲੁਕਾਉਂਦੇ ਨੇ ਉਹ। ਮੈਂ ਜਰਮਨੀ 'ਚ ਜਦੋਂ ਦਾਖਲ ਸੀਗਾ ਤੇ ਮੇਰੇ ਨਾਲ ਦੇ ਬੈੱਡ ਤੇ ਇੱਕ ਹੋਰ ਮੁੰਡਾ ਦਾਖਲ ਸੀਗਾ, ਜਰਮਨੀ ਦਾ ਹੀ ਸੀਗਾ ਉਹ। ਉਹਦਾ ਗੋਡਾ ਮਤਲਬ ਇੰਨੇ ਜ਼ਿਆਦਾ ਫ੍ਰੈਕਚਰ ਜਾਂ ਕਹਿ ਲਓ ਕਿ ਕ੍ਰਸ਼ ਹੋ ਗਿਆ ਸੀਗਾ ਕਿ ਉਹਨੂੰ ਇਲਾਜ ਕਰਾਉਣ ਲਈ ਹਰ 2 ਸਾਲ ਬਾਅਦ 2 ਮਹੀਨੇ ਹਸਪੀਟਲ 'ਚ ਰਹਿਣਾ ਪੈਂਦਾ ਸੀਗਾ। ਤੇ ਉਹਦੀ ਮਦਰ ਜਦੋਂ ਵੀ ਆਉਂਦੀ ਸੀ, ਰੀਅਲ ਮਦਰ ਉਹਦੀ ਜਦੋਂ ਵੀ ਆਉਂਦੀ ਸੀ, ਉਹ ਇਹ ਬੋਲਦੀ ਸੀ ਸਾਰੇ ਮਰੀਜ਼ਾਂ ਨੂੰ, ਸਾਰਿਆਂ ਨੂੰ ਦੱਸਦੀ ਸੀ ਜਿਹੜੇ ਵੀ ਉਹਦੇ ਕੋਲ ਬੈਠਦੇ ਸੀ ਕਿ it's my son mistake, he was drunkard. ਹੈ ਕਿਸੇ ਮਾਂ 'ਚ ਇੱਦਾਂ ਦੀ ਹਿੰਮਤ ਸਾਡੇ ਇੱਥੇ? ਔਰ ਹਿੰਮਤ ਜਿਨ੍ਹਾਂ 'ਚ ਹੈਗੀ ਆ, ਉਹ ਉਦੋਂ ਬਣਦੀ ਹੈ ਜਦੋਂ ਪਾਣੀ ਸਿਰ ਤੋਂ ਲੰਘ ਜਾਂਦਾ।